ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਬਸ ਵੀਡੀਓ ਬਣਾਉਣ ਜੋਗਾ ਹੀ ਰਹਿ ਗਿਆ ਜੀ। ਅੱਜ ਢੂਹੀ ਬਹੁਤ ਦਰਦ ਕਰਦੀ ਹੈ ਬੈਕ ਤੋਂ, ਆਪਣਾ ਨਾ ਚੈਸਟ ਦੀ ਬੈਕ ਸਾਈਡ ਤੇ, ਨਾ ਕੋਡਾ ਹੁੰਦਾ ਨਾ ਉੱਪਰ ਨੂੰ ਦੇਖ ਹੁੰਦਾ। ਇੱਥੇ ਗੱਲ ਰੀੜ੍ਹ ਦੀ ਹੱਡੀ ਨਾਲ ਅਟੈਚਮੈਂਟ ਹੈ ਕੋਈ ਥੋੜ੍ਹੀ ਜਿਹੀ ਕੁ। ਤੇ ਫਿਰ ਵੀ ਪਹੁੰਚ ਗਏ। ਮੌਸਮ ਬਹੁਤ ਖਰਾਬ ਹੋਇਆ ਹੋਇਆ। ਮਹਾਂ ਜੀ ਕਿਉਂ ਨਾ ਫਿਰ ਹੁਣ ਜਿਹੜੀਆਂ ਕੁੰਡੀਆਂ ਪਾਉਣੀਆਂ, ਉੱਧਰ ਸਰਦਾਰ ਜੀ ਸਾਡੇ ਉਹ ਵੀ ਚੜ੍ਹ ਗਏ ਉੱਪਰ। ਮੈਨੂੰ ਤਾਂ ਇੰਨਾ ਰੋਕਣ ਦੇ ਬਾਵਜੂਦ ਵੀ ਹਟੇ ਨਹੀਂ ਹੈਗੇ। ਕਹਿੰਦੇ ਮੈਂ ਜਾਂਦਾ ਉੱਪਰ ਹੌਲੀ ਹੌਲੀ ਮੈਂ ਬੈਠ ਕੇ ਕਹਿੰਦੇ ਨਟ ਕਸੂੰਗਾ। ਬਸ ਹੁਣ ਮੈਂ ਕਿਆ ਕਹਿ ਸਕਦਾ ਉਹਨਾਂ ਨੂੰ, ਮੈਂ ਕਿਹਾ ਮੇਰੇ ਤਾਂ ਲੱਗ ਗਈ ਸੱਟ, ਤੁਸੀਂ ਤਾਂ ਰਹਿਣ ਦਿਓ। ਕਹਿੰਦੇ ਨਾ, ਹਨੇਰੀ ਗੱਲ ਉੱਡ ਜਾਣੀਆਂ ਟੀਨਾਂ, ਇਹ ਹੋਣਾ ਉਹ ਹੋ ਜਾਣਾ। ਤੇ ਉੱਧਰ ਉਹ ਵੀ ਆਪਣਾ ਸੁਨੀਲ ਵੀ ਹੈਗਾ ਏ, ਵਿੱਕੀ ਥੱਲੇ ਤਿਆਰ ਬਰ ਤਿਆਰ ਖੜ੍ਹਾ ਏ। ਉਹ ਆਪਣਾ ਡਰਿਲ ਕਰਨ ਵਾਸਤੇ ਟਰੈਕਟਰ ਨੂੰ ਜਨਰੇਟਰ ਜੋਤਤਾ ਹੋਇਆ। ਅੱਗੇ ਦੇਖਦੇ ਹਾਂ ਹੁਣ ਕਿਆ ਬਣਦਾ ਜੀ। ਹੁਣ ਹੌਲੀ ਹੌਲੀ ਛੇੜਦੇ ਹਾਂ ਜੀ ਪ੍ਰੋਸੈਸ। ਲਓ ਜੀ, ਕੰਮ ਤਾਂ ਚੱਲ ਰਿਹਾ ਹੈ। ਕਿਆ ਕਹਿੰਦੇ, ਮਿਸਤਰੀ ਆਇਆ ਵਾ, ਪਤਾ ਨਹੀਂ ਕਹਿੰਦਾ ਉਹ ਨੇਤਰ ਬਾਈ ਤੇਰੇ ਸੱਟ ਤਾਂ ਨਹੀਂ ਵੱਜੀ ਕਹਿੰਦਾ।
ਉਹ ਤਾਂ ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਉਹ ਜਰਨੈਲ ਬਾਈ ਨੂੰ ਲੱਗਿਆ ਵਾ ਦੱਸਣ ਵੀ ਮੁਰਗਿਆਂ ਨੂੰ ਗਰਮੀ ਨਹੀਂ ਲੱਗਣੀ ਚਾਹੀਦੀ, ਠੰਡ ਲੱਗਣੀ ਨਹੀਂ ਚਾਹੀਦੀ। ਤਾਂ ਜਿਹੜਾ ਸਾਰੀ ਪਤਾ ਹੁੰਦਾ ਵੀ ਬਾਇਓਡਾਟਾ ਕਿਆ ਆਉਣਾ ਕਿਆ ਨਹੀਂ ਹੈਗੀ।
ਹਾਂ ਹਾਂ ਹਾਂ, ਪਾਪਾ ਜੀ ਨੂੰ ਅਸੀਂ ਇਹ ਤਾਂ ਰਹਿਣ ਦੋ ਜਿਹਦੀ ਲੋੜ ਹੀ ਨਹੀਂ ਹੈਗੀ।
ਪਾ ਦੇ ਕਿਤੇ ਨਹੀਂ, ਇਹ ਤਾਂ ਆਹ ਤਾਂ ਦੱਬਣੀ ਪੈਣੀ
ਉਹ ਕਾਂ ਨੂੰ ਯਾਰ ਜੇ ਲੋੜ। ਅੱਛਾ
ਤਾਂ
ਕਿਤੇ ਨਹੀਂ। ਪਾ ਦਿਓ ਜੀ, ਪਾ ਦਿਓ, ਪਾ ਦਿਓ।
ਆ ਦੂਆ ਵੀ ਪਾ ਦੋ, ਉਹਦੇ ਪਰ ਵੀ ਪਾਤੀ ਕਹਿੰਦਾ।
ਹਾਂਜੀ, ਤੇ ਮੈਂ
ਤੁਸੀਂ, ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ ਤੁਸੀਂ ਥੱਲੇ ਉਤਰਿਆ ਉਹ ਦੱਸ ਕਿਆ ਫਾਇਦਾ ਐਵੇਂ ਤੁਸੀਂ ਵੀ ਸੱਟ ਖਾਓਗੇ।
ਪਾਪਾ ਜੀ ਕਹਿੰਦੇ ਭਈਏ ਨੂੰ ਸਮਝਾਉਣ ਦੇ, ਮੈਂ ਭਈਏ ਨੂੰ ਸਮਝਾਉਣ ਦੇ ਉੱਪਰ ਹੀ ਰਹਿ
ਪਹਿਲਾਂ ਤੁਸੀਂ ਮਸੋ ਲੋਟ ਆਏ ਹੈਂ। ਕਿਆ ਕਹਿੰਦਾ?
ਮੈਂ ਤਾਂ ਉੱਪਰ ਚੜ੍ਹਿਆ ਭਈਏ ਨੂੰ ਸਮਝਾਉਣ, ਮੈਂ ਕਹਿੰਦਾ ਉਹ ਕੋਈ ਉਲਝ ਜਾਂਦਾ ਤਾ ਗੱਲ 'ਚ, ਉਹ ਦੱਸਣ ਚੜ੍ਹਿਆ ਤਾ।
ਗਏ।
ਹਾਂ,
ਫਿਰ ਮੈਂ ਕਿਹਾ ਚੱਲ ਮੈਂ ਵੀ ਮਾੜੀ ਮੋਟੀ ਮਦਦ ਕਰਾ ਦਿੰਦਾ।
ਮੈਂ ਤੁਹਾਡੀ ਸੱਟ ਤੇ ਡਰ ਲੱਗਦਾ ਨਾ ਚੱਕਰ ਦਾ।
ਉਹ ਮੇਰੇ ਮਾ ਤਾਂ ਵਜਨ ਬਹੁਤ ਹੌਲਾ, ਕਿੰਨਾ ਕੁ ਵਜਨ, 50 ਕਿੱਲੋ ਦਾ ਵਜਨ ਨਹੀਂ ਰਿਹਾ ਵਾ ਮੇਰੇ 'ਚ। ਇਹਦੇ ਕਰਕੇ ਮੈਂ ਕਿਹਾ ਚੱਲ ਮਾੜੀ ਜਿਹੀ ਮਦਦ, ਕਿ ਦੱਖਣ ਬਹੁਤ ਚੱਲਦਾ, ਮੈਂ ਕਿਹਾ ਚੱਲ ਜੀ ਮਾੜੇ ਮੋਟਾ ਕੋਈ ਨਿਬੜ ਜੂ ਕੰਮ।
ਚੱਲ ਕਿਤੇ ਨਹੀਂ ਆਇਆ ਤਾਂ ਭਲਾ।
ਮੈਂ ਕਿਹਾ ਲੈ, ਮੈਂ ਕਿਹਾ ਨਟ ਇੱਕ ਇੱਕ ਮਾੜਾ ਮਾੜਾ ਕੱਸ ਕੇ ਦੇ ਦੇਣਾ ਉਹਨੂੰ, ਉਹ ਆਪ ਚਾਬੀ ਮਾਰ ਦੂੰਗਾ।
ਹਾਂ ਅੱਛਾ, ਫਿਰ ਤਾਂ ਮੈਂ ਹੀ ਚੜ੍ਹਦਾ। ਮੈਂ ਕਹਿੰਦਾ ਇੱਧਰਲੇ ਪਾਸੇ ਮੈਂ ਸਾਈਡ ਪਰ ਚੜ੍ਹ ਜਾਂਦਾ ਕਸਣ ਨੂੰ ਤਾਂ।
ਨਾ ਨਾ, ਲੋੜ ਹੀ ਨਹੀਂ ਯਾਰ,
ਉਹ ਯਾਰ ਵਿੱਕੀ ਇੱਧਰ ਤਾਂ ਇੰਨਾ ਤਾਂ ਘੁੰਮਦਾ ਰਿਹਾ, ਹੁਣ ਮੈਂ ਉੱਪਰ ਉੱਪਰ ਘੁੰਮ ਗੱਬੇ ਸੈਂਟਰ 'ਚ ਨਹੀਂ ਜਾਊਂਗਾ।
ਜ਼ਰੂਰੀ ਪੰਗਾ ਲੈਣਾ। ਹੁਣ ਪਾਪਾ ਜੀ ਨੇ ਪਾਤੇ ਨਟ, ਇਹਨਾਂ ਨੂੰ ਉਧਰ ਸੁਰਾਖ ਕੱਢ ਦੇਣੇ। ਚੱਲ ਉਧਰ ਮਿਸਤਰੀ ਨੇ ਆਪਣਾ, ਮਿਸਤਰੀ ਥਾਪੀਆਂ ਮਾਰਦਾ ਫਿਰ ਜਾਂਦਾ, ਕਹਿੰਦਾ ਮੈਨੂੰ ਦੱਸੋ ਮੈਂ ਚੜ੍ਹਦਾ ਉੱਪਰ। ਮੈਂ ਬਾਬਾ ਬੱਸ ਕਰ, ਮੈਂ ਬੰਦਾ ਤੇਰੇ ਮੂਹਰੇ ਹੱਥ ਰਹਿਣ ਦੇ, ਮੈਂ ਥਾਪੀਆਂ ਦਾ ਕੰਮ ਖਰਾਬ ਕਰਦੀ ਆ।
ਕਹਿੰਦਾ ਥਾਪਿਆ ਗਾ।
ਕਹਿੰਦਾ ਨੇਤਰ ਬਾਈ ਕਹਿੰਦਾ ਮੇਰੀ ਖਬਰ ਨੂੰ ਆਇਆ ਤਾਂ ਕਹਿੰਦਾ ਮੈਂ ਇਹਦੀ ਖਬਰ ਨੂੰ ਆ ਗਿਆ, ਹਿਸਾਬ ਕਿਤਾਬ ਬਰਾਬਰ ਕਰਨ ਆਇਆ ਕਹਿੰਦਾ ਮੈਂ।
ਅੱਛਾ
ਹਾਂ,
ਗੱਲ ਤਾਂ ਠੀਕ ਹੈ।
ਕਹਿੰਦਾ ਮੇਰੀਆਂ ਫਿੰਗਰਾਂ ਇੱਥੇ ਤੇ ਟੁੱਟੀਆਂ ਹੋਈਆਂ ਕਹਿੰਦਾ।
ਹਾਂ,
ਇੰਗਲਿਸ਼ ਪੂਰੀ ਜਾਣਦਾ ਬਾਬਾ।
ਕਹਿੰਦਾ ਅੰਗਰੇਜ਼ੀ ਪੂਰੀ ਜਾਣੀ।
ਪਾਪਾ ਜੀ ਹੋਰ ਕਰਦੇ ਨੂੰ ਥੋੜਾ ਜਿਹਾ ਨਟ ਬਾਹਰ ਨਿਕਲਿਆ ਆਈ ਜੀ ਹੁੱਕ ਥੱਲੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਗਈਆਂ ਸੰਗਤਾਂ, ਸਤਿ ਸ੍ਰੀ ਅਕਾਲ ਜੀ।
ਸਵੇਰ ਦਾ ਮੈਂ ਕੱਲ
ਅਸੀਂ ਤਾਂ ਆਪਣੇ ਕੰਮ 'ਚ ਘੁੰਮਦੇ ਆ, ਅਸੀਂ ਸਾਡਾ ਸਾਥ ਦਿਓ।
ਹਾਂ ਹਾਲ ਤੁਹਾਡਾ ਸਾਥ ਦੇ ਦਈਏ ਜੀ।
ਸਤਿ ਸ੍ਰੀ ਅਕਾਲ ਜੀ।
ਐਮਐਲਏ ਦੀ ਸਪੋਰਟ ਨੂੰ ਆਏ ਆ, ਸਾਥ ਦਿਓ ਸਾਡਾ।
ਮੈਂ ਸਵੇਰ ਦਾ ਇਕੱਲਾ ਮੱਥਾ ਮਾਰਦਾ, ਕੋਈ ਨਹੀਂ ਆਇਆ। ਹੁਣ 5 ਵੱਜਣ ਵਾਲਾ, ਛੁੱਟੀ ਦਾ ਟਾਈਮ ਹੋਣ ਵਾਲਾ। ਦਿਹਾੜੀ ਪਰ ਤਾਂ ਮੇਰਾ ਦਿਹਾੜੀ ਪਰ ਤੇ ਮੇਰਾ ਛੁੱਟੀ ਦਾ ਟਾਈਮ ਹੋਇਆ ਵਾ।
ਕੱਲ੍ਹ ਵਾਲਾ ਕੰਮ ਹੋ ਗਿਆ ਬਾਈ।
ਹੁਣ ਸਾਰੇ ਟੱਬਰ ਇੱਥੇ ਨੂੰ ਤੁਰਿਆ ਹੋਇਆ।
ਨਹੀਂ ਨਹੀਂ, ਅੱਜ
ਮੈਂ ਤਾਂ ਮੈਨੂੰ ਜਾਣਾ ਪੈ ਗਿਆ ਤਾਂ ਜ਼ਰੂਰੀ ਕਿਧਰੇ ਪਾਸੇ, ਲੇਕਿਨ ਮੈਂ ਤੇ ਹੋਣਾ ਵੀ ਕੁਛ ਨਹੀਂ ਤਾਂ ਨਾ ਉੱਪਰ ਨੂੰ ਦੇਖ ਹੁੰਦਾ ਨਾਲੇ ਦੁਆਲੇ।
ਕੁੰਡੀਆਂ ਤਾਂ ਅਜੇ ਮੈਂ ਤਾਂ ਹੈਰਾਨ ਆ, ਪਾਪਾ ਜੀ ਉੱਪਰ ਚੜ ਗਏ ਹੈ।
ਹੋਰ ਯਾਰ ਬਥੇਰੀ ਵਾਰ ਕਹਿ ਲਿਆ, ਬਥੇਰੀ ਵਾਰ ਕਹਿ ਲਿਆ, ਉਹ ਸੁਣਦੇ ਹੀ
ਪਾਪਾ ਜੀ ਪੰਜਾਬ
ਉਹ ਬੰਦਾ ਹੌਲੇ ਦਾ ਫਰਕ ਹੈ ਬਾਈ,
ਨਹੀਂ ਹੈਗੇ।
ਹਾਂ
ਹਾਂ
ਹੌਲਾ ਬੰਦੇ ਦਾ ਕੋਈ ਚੱਕਰ ਨਹੀਂ ਹੈਗਾ, ਭਾਰੇ ਬੰਦੇ ਦਾ ਰਿਸਕ ਹੈ।
ਉਰੇ ਉਰੇ ਸੀਟ ਨਵੀਂ ਪਾਤੀ
ਜਿੱਥੇ ਨੂੰ ਪਟਿਆ ਤਾਂ ਹਾਂ ਹਾਂ ਪਾਤੀ ਜਿੱਥੇ ਨੂੰ।
ਬਾਤ ਬਦਲਤੀ ਦੀ।
ਹਾਂ
ਮੇਰੇ ਤਾਂ ਨਾ ਆਹ ਚੱਕ ਚੱਕ ਕੇ ਐਂ ਗੰਨ ਨੂੰ ਮੋਢੇ ਰਹਿ ਗਏ ਅੱਜ।
ਡਰਿੱਲ ਕੇ ਬਾਈ।
ਹੋਰ ਹੱਥ ਖੜਾ ਕਰਾਤੇ ਤਾਂ ਬਾਈ ਆ ਗਿਆ ਟਾਈਮ ਨਾਲ ਥੋੜਾ ਜਿਹਾ, ਨਹੀਂ ਤਾਂ ਮੈਂ ਭਈਏ ਨੂੰ 5 ਵਜੇ ਹੀ ਭਜਾ ਦੇਣਾ ਤਾ ਵੀ ਭੱਜ ਆ ਜਾ, ਛੁੱਟੀ ਕਰ ਆਪਣਾ।
ਬਾਈ। ਉੱਪਰ ਤੇ ਨਿਕਲਦੀ
ਉੱਪਰ ਤੇ ਨਹੀਂ ਨਿਕਲਣੀ, ਉੱਪਰ ਤੇ ਆਹ ਚੀਜ਼ ਦਾ ਨਹੀਂ ਪਤਾ ਲੱਗਦਾ।
ਉੱਪਰ ਤੇ ਆਈਡੀਆ ਨਹੀਂ ਨਾ ਪਤਾ ਲੱਗਣਾ।
ਇੱਥੇ ਐਨ ਸਿਰ ਰੱਖ ਬਰਾਬਰ ਨਿਕਲਣਾ। ਉੱਪਰ ਤੇ ਇਹਦਾ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਐਂਗਲ ਪੰਗਾ ਹੋ ਜਾਣਾ ਫਿਰ ਇਹਦਾ।
ਯਾਨੀ ਇੰਨਾ ਹੈ ਬਾਈ ਮਿੱਤਰਾ, ਕੰਮ ਤਾਂ ਬਹੁਤ ਖਿੱਚਿਆ ਅੱਜ।
ਇੱਕ ਦਿਹਾੜੀ ਹੋਣ ਲੱਗੂ।
ਉਹ ਪਰਲਾ ਸਾਰੀ ਸਾਈਡ ਕਸਤਾ ਸੈਂਟਰ ਸੈਂਟਰ ਹੀ ਰਹਿੰਦੀ ਲਾਈਨ ਲਾਉਣ ਨੂੰ।
ਪੱਕਾ ਪੈਂਚਰ ਲਾਤਾ,
ਹੁਣ ਇਹਦਾ ਵੀ ਇੱਥੇ ਇੱਕ ਲਾਈਨ ਇੱਥੇ ਪੈਣੀ ਹੈ, ਇੱਕ ਉਹ ਲਾਸਟ ਪੈਣੀ ਹੈ, ਇਹ ਵੀ ਟੀਨਾ ਕਸ ਜਕੜ ਜਾਂਦਾ। ਉਹ ਤੋਂ ਬਾਅਦ ਸਪੋਰਟਾਂ ਦਾ ਹੀ ਕੰਮ ਰਹਿਣਾ, ਹਵਾ ਆਵੇ ਜੋ ਮਰਜ਼ੀ ਆਵੇ।
ਨੇਰੀ ਦੇ ਚੱਕਰ ਹੈ।
ਸਪੋਰਟਾਂ ਮਤਲਬ ਇੱਥੇ ਡਬਲ ਟੀਨ ਹੋ ਗਈ ਇਕੱਠੀ ਆ ਕੇ, ਉਰੇ ਇੱਥੇ ਲੱਗ ਗਈ ਜੇ ਹੋ ਗਿਆ ਪੱਕਾ ਕੰਮ। ਇੱਕ ਇੱਥੇ ਲਾਸਟ 'ਚ ਬਸ, ਇਹ ਵੀ ਲਾਸਟ 'ਚ ਪੱਕਾ ਹੀ ਆ, ਉਹ ਪਰਲੀ ਟੀਨ ਉੱਪਰ ਚੜੀ ਵੀ ਹੈ, ਉਹਨੂੰ ਲੱਗੇ ਵੇ ਨਾਲੇ।
ਹੁਣ ਪਾਪਾ ਜੀ ਨੇ ਕਦ ਉਤਰਨਾ ਕਿਤਾਰੀਏ?
ਪਾਪਾ ਜੀ ਮੰਨਦੇ ਨਹੀਂ। ਪਾਪਾ ਜੀ ਕਹਿੰਦਾ ਨੇਤਰ 'ਚ ਕਹਿੰਦਾ 1 ਕੁਇੰਟਲ 20 ਕਿਲੋ ਵਜਨ ਦਾ, ਮੇਰੇ 'ਚ 50 ਕਿਲੋ ਹੈ।
ਨਹੀਂ ਚੱਲ 50 ਕਿਲੋ ਵੀ ਆ ਵੀ ਉਹਨਾਂ ਦਾ ਉਤਰਦਾ ਸਮਾਂ ਕਦ ਹੋਣਾ, ਸਾਨੂੰ ਲੋੜ ਆ ਉਹਨਾਂ ਦੀ।
ਉਹ ਚਲ ਕੋਈ ਨਹੀਂ,
ਨਾ ਜੇ ਸਿਗਨੇਚਰ ਕਰਾਉਣੇ ਉੱਪਰੇ ਕਰਾ ਲਓ।
ਹੈਂ,
ਇਹ ਸਾਈਨ ਸੂਨ ਕਰਾਉਣਾ ਉੱਪਰੇ ਕਰਾ ਲਓ ਭਾਈ। ਮਿਲੋ ਮਿਲੋ।
ਉੱਪਰ ਕਰਾ ਲਿਆ ਅੱਜ ਨਹੀਂ ਉਤਰਦਾ।
ਮਿਸਤਰੀ ਜੀ ਸਤਿ ਸ੍ਰੀ ਅਕਾਲ ਜੀ।
ਸਾਨੂੰ ਖਾਲਸਾ, ਮੈਨੂੰ ਜੁੱਤੀ ਪਾ ਲੈਣ ਦਿਓ।
ਜੁੱਤੀ ਇੱਕ ਜੁੱਤੀ ਖੋਲਿਓ ਫਿਰਦਾ, ਉਹ ਕਿਆ ਹੋਇਆ?
ਓਹੋ
ਬੜਾ ਜੁੱਤੀ ਖੋਲ ਗਈ ਪੈਦਲ ਯਾਤਰਾ ਕਰੀ।
ਅੱਛਾ ਹਾਂ
ਸਾਨੂੰ ਖਾਲਸਾ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਪ੍ਰਧਾਨ ਸਾਹਿਬ ਆਵਾਂ ਝਾੜੂ ਵਾਲਾ।
ਹਾਂਜੀ। ਓਏ ਲੈ ਤੂੰ ਸਿੱਧਾ ਇੱਧਰ ਨੂੰ ਹੋ ਜਾਂਦਾ।
ਦੇਖੋ ਆਪਾਂ ਮੀਟਿੰਗ ਕਰੀਏ, ਬਹੁਤ ਅਟੈਂਡ ਕਰਦੇ ਆ ਮੀਟਿੰਗ।
ਮੈਨੂੰ ਅੱਜ ਐਂ ਦੱਸ ਵੀ ਆਇਆ ਕਿਆ ਕਰਨਾ ਉਹਨਾਂ।
ਮੈਂ ਤੁਹਾਡੀ ਖਬਰ ਲੈਣਾ ਹੈ। ਤੁਸੀਂ ਉੱਪਰ ਚਾਦਰ ਕਰੀਏ ਨਾ, ਮੇਰਾ ਵੀ ਆ ਦੇਖੋ ਕਰੈਕ ਹੋਏ ਉਂਗਲੀਆਂ ਨਹੀਂ ਅੱਗੇ।
ਹਾਂ ਮੈਂ ਤੇਰੀ ਖਬਰ ਨੂੰ ਗਿਆ ਤਾਂ। ਹਾਂ ਹਾਂ
ਬਾਈ ਦੀ ਖਬਰ ਲੈਣ ਆਇਆ।
ਮੈਂ ਬਾਈ ਦੀ ਖਬਰ ਆਵਾਂ ਝਾੜੂ ਵਾਲਾ।
ਹਾਂ
ਚਲੋ ਡਾਕਟਰ ਚੰਨੀ ਆਇਆ, ਮੈਂ ਤਾਂ ਆਇਆ ਤੇਰੇ ਕੋਲ।
ਮੈਂ ਸਾਈਨ ਕਿੱਥੇ ਕਰਾਉਣੇ ਮੈਂ ਦੱਸ ਪਾਪਾ ਜੀ ਇੱਥੇ।
ਮੇਰਾ ਭਾਈ ਹੈ ਪ੍ਰਧਾਨ ਸਾਹਿਬ ਰੋਪੜ ਜ਼ਿਲ੍ਹਾ ਜ਼ਿਮੀਦਾਰ, ਜਿਹੜਾ ਗੁਰਮੇਲ ਸਿੰਘ ਮਾੜਾ ਪ੍ਰਧਾਨ ਤਾਂ ਜ਼ਿਮੀਦਾਰ ਦਾ
ਹਾਂ ਹਾਂ ਹਾਂ
ਪੈਸੇ ਕੱਟ ਕਰ
ਹਾਂ ਹਾਂ
ਉਹਨੇ ਪ੍ਰਧਾਨ ਆ ਤੇ ਪ੍ਰਧਾਨ ਦੀ ਇੱਜ਼ਤ ਆ ਕਹਿਣ ਵਿੱਚ ਹੀ ਰੋਪੜ ਜ਼ਿਲ੍ਹਾ।
ਕੱਟ ਤੈਨੂੰ ਆਹ ਦੇ ਦੇ।
ਵਿਸ਼ਾ ਮੰਦਰ ਪਤਾ ਰੀਸਾ ਜਗੰਦਰ ਜਿਹੜਾ ਨੇ ਚੱਡਾ ਐਮਐਲਏ ਮੈਡਮ ਜਾਣਦੀ ਮੈਨੂੰ,
ਹੂੰ
ਫੋਟੋ ਦੇਖ ਕੇ
ਪ੍ਰਧਾਨ ਮੈਂ ਵੀ ਆ ਕਹਿਣ ਵਿੱਚ ਹੀ ਰੋਪੜ ਜ਼ਿਲ੍ਹਾ, ਰੋਪੜ ਜ਼ਿਲ੍ਹਾ ਰਾਮਲੀਲਾ ਗਰਾਊਂਡ
ਅੱਛਾ ਕਹਿਣ ਮਿਸਤਰੀ ਰੋਪੜ। ਹਾਂ
ਕੋਈ ਗੱਲ ਤੇ ਫੋਟੋ
ਵਿਸ਼ਾ ਮੰਦਰ, ਰਾਮਲੀਲਾ ਗਰਾਊਂਡ ਰਾਮ ਮੰਦਰ।
ਚੱਲ ਹੁਣ ਗੱਲਾਂ ਮਾਰਦੇ ਆ, ਪਰ ਰੁਕ ਜਾ ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਤੂੰ। ਹਾਂ ਮੈਂ ਮੰਨ ਗਿਆ ਤੇਰੀ ਗੱਲ, ਜਾਂ ਹੁਣ ਜੁੱਤੀ ਪਾ ਲਾ ਬਾਈ ਬਣ ਕੇ, ਫਿਰ ਬੈਠਦੇ ਆਪਾਂ। ਜਾ ਹਾਂਜੀ ਮਿਸਤਰੀ ਸਾਹਿਬ।
ਵਾਹਿਗੁਰੂ ਖਾਲਸਾ।
ਆ ਨਹੀਂ, ਮੇਰੀ ਗੱਲ ਹੈ ਕਿ ਹੁਣ ਕਬੱਡੀ ਖੇਡਣੀ ਆ ਹੁਣ ਤਾਂ।
ਕਬੱਡੀ ਵਿੱਚ ਖੇਡੀ ਜੱਗ ਸੀ ਵਾਟਰ।
ਹਾਂ। ਹਾਏ ਹਾਏ।
ਕਬੱਡੀ ਖੇਡੀ, ਓਪਨ ਕਬੱਡੀ।
ਆਹਾ।
ਨਹੀਂ ਬਾਬੇ, ਮੈਨੂੰ ਇਹ ਦੱਸ, ਨਾਲੇ ਕਹੀ ਜਾਂਦਾ ਮੇਰੀਆਂ ਉਂਗਲੀਆਂ ਟੁੱਟੀਆਂ ਹੋਈਆਂ, ਨਾਲੇ ਜੋਗਿੰਗ ਕਰੀ ਜਾਂਦਾ।
ਹਾਂ। ਜਬਨ ਪਤਾ ਉਂਗਲੇ ਟੁੱਟੀਆਂ ਮੇਰੀ ਜੋਬ ਕਰਦਾ।
ਉਂਗਲੀਆਂ ਟੁੱਟੀਆਂ ਹੋਈਆਂ ਤੇ ਤਾਂ ਹੀ ਤੋਂ ਮੇਰੀ ਇੱਧਰ ਨੂੰ ਆ ਜਾ, ਉੱਧਰ ਨੂੰ ਆ ਜਾ।
ਹਾਂ।
ਨਹੀਂ ਨਹੀਂ, ਕਹਿੰਦਾ ਨਵੇੜੇ ਵਾਲੇ ਦੇ ਕੰਮ ਹੁਣ।
ਤਾਈਆਂ ਗੁੱਸਾ ਨਾ ਖਾ, ਮੇਰੀ ਗੱਲ ਸੁਣ। ਆ ਸੋਜਾ ਸੋਜਾ ਬਾਬੇ ਤਾਂ ਉਤਰਨਾ ਜੇ ਪੈਰਾਂ ਨੂੰ ਰੈਸਟ ਮਿਲੇਗਾ।
ਆ ਕੇ ਤਾਂ ਪਤਾ ਉਹ ਰੈਸਟ ਨਹੀਂ ਹੁੰਦੀ।
ਹਾਂ ਹਾਂ
ਜੱਟ ਬੰਦਾ, ਕਬੀਲਦਾਰ ਬੰਦਾ, ਕਿੰਨੇ ਬੱਚਿਆਂ ਨੂੰ ਰੋਟੀ ਨਹੀਂ ਦੇਣੀ ਜੱਟ ਬੰਦੇ ਨੇ।
ਹਾਂ ਹਾਂ।
ਪੋਲੀਟੀਕਲ ਸਾਇੰਸ ਆਮ ਅੱਜ
ਨਹੀਂ, ਆਏ ਕਰਕੇ ਥੋੜੀ ਰੋਟੀ ਦੇ ਹੋਣੀ, ਉਹਦਾ ਕੰਮ
ਰੋਟੀ ਜਬ ਕੰਮ ਕਰਕੇ
ਨਾ ਸਰੀਰ ਤਾਂ ਚਾਲੂ ਰੱਖਣਾ ਹੀ ਹੈ ਕਿ।
ਐ।
ਉਹਦਾ ਕਾਂਡੀ ਪਲਾਸਟਰ ਕਰੂਗਾ ਫੇਰ ਤੋਂ ਰੋਟੀ ਬਣਨੀ ਗੱਲ।
ਉਹ ਕੋਈ ਵਿੱਚ ਘੈਂਟ ਆ ਰੋਪੜ ਜ਼ਿਲ੍ਹੇ ਦਾ, ਸਾਰੇ ਕੱਤ ਦਾ ਉੱਪਰ ਜ਼ਿਲ੍ਹੇ ਲੱਗੇ ਨਾ।
ਹਾਂ,
ਹਾਂ।
ਪਤਾ ਘਨੌਲਾ ਘਨੌਲੀ ਸਿੰਘਪੁਰਾ ਵਿੱਚੋਂ ਢੱਕੀ ਇੰਦਰਪੁਰਾ ਸਾਰੇ ਏਰੀਆ ਕੁਆਟਰ।
ਕੋਈ ਏਰੀਆ ਛੱਡਿਆ ਨਹੀਂ, ਸਾਰੇ ਛੱਤ ਕੇ ਰੱਖਤੇ।
ਹਾਂ, ਘੈਂਟ ਮਿੱਟੀ ਸੰਨ 71 ਉੱਪਰ ਜਿਹੜੇ ਕੰਮ ਕਰਦਾ ਪਤਾ ਸੰਨ 71 ਮੈਂ ਜਾਣ 56 ਜਾਣ ਨਾ ਘੈਂਟ ਮਿੱਟੀ ਉੱਪਰ।
ਅੱਛਾ।
ਪਹਿਲਾਂ 50 ਸਾਲ ਕਾਂਗਰਸ ਪਾਰਟੀ ਦੇ ਜਨਜੈਲ ਸਿੰਘ ਬਾਸਾ ਮੁੱਖ ਮੰਤਰੀ ਚਿੱਟਾ ਕਰਾਤਾ, ਨੀਲਾ ਪੱਗ ਕਰਾਉਂਦਾ, ਨੀਲਾ ਕਰਾਉਂਦਾ 300 ਸਾਲਾ ਨੰਬਰ ਦਿੱਲੀ ਦਾ ਗੱਡੀ ਦਾ।
ਨਹੀਂ ਨਹੀਂ, ਮੈਂ ਉਹ ਤਾਂ ਛੱਡ, ਮੇਰੀ ਗੱਲ ਸੁਣ ਬਾਬੇ,
ਨਹੀਂ, ਅੱਜ ਪੋਲੀਟੀਕਲ ਸਾਇੰਸ, ਅੱਜ ਪੈਗ ਸ਼ੈਗ ਲਾ ਕੇ ਆਇਆ ਮਿਸਤਰੀ ਜੀ ਕਿਤੇ।
ਉਹ ਨਹੀਂ ਯਾਰ, ਸੋਫੀਆ ਮੇਰਾ ਬੋਲੇ ਹੈ ਜਾ ਲੇਬਰਾ ਡਰਦੀ ਯਾਰ ਤੇ ਭਾਈ ਪ੍ਰਧਾਨ ਸਾਹਿਬ
ਅੱਛਾ ਅੱਛਾ।
ਲੇਬਰ ਵਾਲਾ ਕੋਈ ਨਹੀਂ ਖੜਦਾ,
ਹਾਂ।
ਡਰਦੇ ਮੈਂ ਤੇ ਕਹਿੰਦੇ ਦੁੱਲੋ ਸਾਹਿਬ ਆ ਗਿਆ ਘੈਂਟ ਮਿੱਟੀ ਚੋਪੜ ਜ਼ਿਲ੍ਹਾ
ਲੇਬਰ ਵਾਲਾ ਨਹੀਂ। ਹਾਂ,
ਅੱਛਾ।
ਵਿਸ਼ਾ ਮੰਦਰ ਨੂੰ ਬੱਚਾ ਸੇਵਾ ਵੀ ਮੇਰਾ ਮਾਮਾ ਪਤਾ।
ਗਰਾਈ ਵਾਟਰ ਤਾਂ ਗਿਆ ਹੈ।
ਗਿਆ ਲੱਗਦਾ ਇਹ ਹੈਗੀ ਆ ਗਰਾਰੀ ਫਸੀ ਹੋਈ,
ਗਰਾਰੀ ਹੋਈ, ਗਰਾਰੀ ਫਸੀ ਹੋਈ ਲੱਗਦੀ ਹੈ।
ਚੁੱਪ ਕਰ ਜਾਓ, ਚੁੱਪ।
ਚੁੱਪ ਕਰ ਜਾ, ਕਿਧਰ ਪਤਾ ਨਾ ਲੱਗ ਜਾਏ।
ਸ਼ਾਂਤੀ ਸ਼ਾਂਤੀ। ਨਹਿਰੂ, ਇੱਕ ਮਿੰਟ, ਨਹਿਰੂ
ਕਿਸੇ ਨੂੰ ਪਤਾ ਨਾ ਲੱਗ ਜਾਵੇ।
ਪਤਾ ਨਾ ਲੱਗੇ ਭਾਈ, ਗਰਾਈ ਲੀਟਰ ਪੀ ਕੇ ਆਏ।
ਸ਼ਾਂਤੀ ਸ਼ਾਂਤੀ ਕਰ ਰਿਹਾ, ਮਰ ਗਿਆ। ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ।
ਇਹ ਭਾਈ ਸ਼ਕਤੀ ਵਾਟਰ। ਹਾਂ ਹਾਂ ਹਾਂ।
ਨਹਿਰੂ ਸ਼ਾਂਤੀ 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 ਤਾਂ ਮਿਲਦੀ ਨਹੀਂ। ਪਹਿਲਾਂ ਸ਼ਾਂਤੀ ਬੂਰ ਮਾਝੇ ਪੁੱਛੋ ਜੋ ਕੰਗ ਗੋਰਾ ਕਾਲਾ ਘੈਂਟ ਵਿੱਚ ਹੀ ਪਤਾ ਘੈਂਟ ਸ਼ਾਂਤੀ ਪਤਾ ਨਹਿਰੂ ਪਤਾ ਰੈਡ ਕਰਾਸ ਪੀਆਈ ਫੋਟੋ ਲੱਗੀ ਚਿੱਟੀ ਟੋਪੀ ਨਹਿਰੂ ਦੀ।
ਆਏ ਆਏ।
ਹਾਂ,
ਝਾੜੂ ਵਾਲਾ ਪਤਾ ਆ ਪੱਗ ਝਾੜੂ ਬੰਨੂਗਾ ਲਾਲ ਪੱਗ। ਪੁਲਿਸ ਵਾਲਾ ਪਤਾ
ਉਹ ਤਾਂ ਕਾਮਰੇਡਾਂ ਦੀ ਪੱਗ ਯਾਰ, ਲਾ ਲਾ।
ਉਹ ਕੋਈ ਨਹੀਂ।
ਹਾਂ
ਅਸੀਂ ਪਤਾ ਭਗਤ ਸਿੰਘ ਸੁਣਵਾ ਨੂਰ ਹਰੀ ਅੰਦਰ
ਹਾਂ,
ਹਾਂ, ਦੂਰ ਦਰਜਾ ਜਲੰਧਰ।
ਆਵਾਂ ਝਾੜੂ ਵਾਲਾ ਜਦੋਂ ਜੰਤਰ ਮੰਤਰ ਦਿੱਲੀ ਪਤਾ ਕਿਸੇ ਮਿਲਿਆ ਨਹੀਂ ਸੋਧਿਆ ਸਾਬਕਾ ਮੁੱਖ ਮਿਲਿਆ, ਅਸੀਂ
ਉਹ ਹੋ ਗਏ ਸਾਈਨ ਕਿ ਨਹੀਂ?
ਹਾਂ।
ਇਕੱਠੇ ਹੋਏ ਆ ਦਿੱਲੀ ਜੰਤਰ।
ਮੈਨੂੰ ਇੱਕ ਮਿੰਟ, ਮੈਂ ਤਾਂ ਦੇਖ ਕਰ ਕਰਕੇ ਕੇਜਰੀਵਾਲ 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 ਕਰਾਤਾ ਅੰਦਰ ਦਾ ਕਰ ਨਹੀਂ,
ਮੈਨੂੰ ਅੰਦਰ ਕਰੋ, ਮੈਂ ਸਿਆਣਾ ਆ ਲਓ ਹੱਥ ਕੜੀ, ਲਓ ਹੱਥ ਕੜੀ, ਲਓ ਹੱਥ ਕੜੀ ਫੇਸਿਆ, ਲਓ ਹੱਥ ਕੜੀ।
ਇਹ ਗੱਲ ਨਹੀਂ। ਫਿਰ ਨਿਆਣਿਆਂ ਨੂੰ ਰੋਟੀ ਕੌਣ ਦਊ?
ਔਰ ਰੱਬ ਮੈਂ ਬੈ ਕਮੀਜ਼ਾ ਦੀ ਵੀ ਮੈਂ ਅੰਦਰ ਹੋ ਜੂ, ਕੋਈ ਗੱਲ ਨਹੀਂ।
ਨਹੀਂ, ਹੁਣ ਇਹ ਤਾਂ ਗੱਲ ਗਲਤ ਹੋ ਗਈ। ਹੁਣ ਤਾਂ 2 ਮਿੰਟ ਪਹਿਲਾਂ ਕਹਿੰਦਾ ਤੂੰ ਮੈਂ ਰੋਟੀ ਦੇਣੀ ਨਿਆਣਿਆਂ ਨੂੰ, ਕੰਮ ਕਰੂੰਗਾ ਜੇ।
ਰੋਟੀ ਦੇਣੀ ਮੈਂ ਕੋਈ ਨਹੀਂ, ਨਿਆਣੇ ਆਪੀ ਰੋਟੀ ਖਾਉਂਗੇ।
ਹਾਂ, ਅੱਛਾ, ਚੱਲ ਹੱਥ ਖੜੀ, ਹੁਣ ਤਾਂ ਖੋਲ ਦੋ ਰਗੜ ਪਿਆ।
ਉਹ ਰੱਬ ਦਾ ਹੁੰਦਾ ਭਰੋਸਾ, ਉਹ ਰੱਬ ਸ਼ਾਂਤੀ ਚਾਹੀਦੀ।
ਆਈਡੀ ਕਿਹੜੀ ਆਈਡੀ
ਐ ਹੱਥਕੜੀਆਂ ਲਵਾ ਲੂਏ ਇਹਦੇ ਬੱਟੇ ਪਾ ਲਓਗੇ। ਬੱਟੇ ਪਤਾ ਤੋਲਣਾ ਘੈਂਟ ਮਿਸਤਰੀ, ਘੈਂਟ ਮਿਸਤਰੀ ਆ।
ਨਹੀਂ, ਮੈਨੂੰ ਇਹ ਦੱਸ, ਜਿਹੜਾ ਜਿਹੜਾ ਆਏ ਆਏ ਕਰਿਆ ਉਹਦੇ ਕਿਹੜਾ
ਉਹ ਰੱਬਾ, ਮੈਂ ਤਾਂ ਆਦਮੀ ਨਹੀਂ ਸਕਦਾ ਯਾਰ, ਉਹ ਦਰਦ ਹੁੰਦਾ।
ਹੱਥ ਲਾਓ, ਹੱਥ ਮੇਰੇ।
ਈਡੀ ਦੀ ਰੇਟ ਥੋੜੋ ਪੈਣ ਲੱਗੀ, ਉਹ ਜਿਹੜੇ ਹੱਥ ਕੜੀ ਲਾ ਦੇਣੀ।
ਓਏ ਈੜੀ ਰੇਟ ਪਾ ਲਓ।
ਨਹੀਂ,
ਮੈਂ ਕੋਈ ਪਤਾ ਅਵਾ ਝੁੰਗੀ ਬਣਾਈ ਗਰੀਬ ਨੇ, ਝੁੰਗਾ ਚੌੜ ਕਰਾ ਦੂੰ। ਕਹਿ ਸਹੁਰੇ ਲਾਲ ਮਰੂਤੀ ਨੇ ਝੁੰਡਾ ਚੌੜ। ਲਾਲ ਬੱਤੀ ਪਤਾ ਪੁਰਸਾਂ ਕੋ ਹੁੰਦੀ ਆ, ਪੱਗ ਵੀ ਲਾਲ ਬੱਤੀ ਪੁਰਸਾਂ।
ਆ ਲਾ ਲੈ ਆ ਹੁਣ ਪੱਗ ਬੰਨ ਕੇ
ਅੱਛਾ, ਅੱਜ ਮੈਨੂੰ ਆਇਆ ਪੋਲੀਟੀਕਲ ਸਾਇੰਸ ਕਰਕੇ ਕਿੱਥੇ ਆਇਆ ਪਹਿਲਾਂ ਇਹ ਦੱਸ।
ਨਹੀਂ ਦੇਖੋ, ਮੈਂ ਜਿੱਥੇ ਭਾਈ ਪ੍ਰਧਾਨ ਆ ਤੂੰ ਰੋਪੜ ਜ਼ਿਲ੍ਹੇ ਦਾ, ਜਿਵੇਂ ਬਾੜਾ ਕਬੀਰ ਸੀ, ਬਾੜਾ ਗਿੱਲ ਆੜਤੀ, ਮੈਨੂੰ ਸਭ ਪਤਾ, ਬੜੀ ਝੱਲਿਆ ਹਰਵੰਸ ਗਿੱਲ ਜਹਾਜ਼ ਡੈਥ ਹੋ ਗਈ ਲਾਲੀ ਜੈ ਸਾਹਿਬ ਪਤਾ ਕੌਣ ਆ?
ਹਾਂ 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 ਹਾਂ,
ਤੈਨੂੰ ਕੀ ਪਤਾ?
ਨਾ ਉਹ ਮੈਂ ਤਾਂ ਦੇਖ ਬਾਬੇ,
ਅੱਜ
ਉਹ ਮੈਂ ਦਿਖਾਊਂਗਾ, ਇੱਟਾਂ ਪਟਾਊਂਗਾ ਮੈਂ ਵੀ, ਜਿਹੜਾ ਕਬਾਬ ਦਾ ਸੈੱਟ ਨਹੀਂ ਧੋ ਦੂੰ।
ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ, ਕੋਈ ਨਹੀਂ ਆਪਾਂ ਨੇ ਕੁਛ ਹੋਣਾ, ਕੋਈ ਨਹੀਂ ਆਪਾਂ ਨੇ ਕਿਸੇ ਨੂੰ ਕੁਛ ਕਹਿਣਾ, ਆਪਾਂ ਦੋ ਘੜੀ ਰੱਬ ਦਾ ਨਾਮ ਲੈਣਾ ਹੁੰਦਾ।
ਇੱਟਾਂ ਕਹਿੰਦੇ ਬਸ ਸ਼ਾਂਤੀ।
ਹਾਂ, ਸ਼ਾਂਤੀ।
ਮੈਂ ਗੁਰਦੁਆਰੇ ਮੰਦਰ ਮਸਜਿਦਾਂ ਸਭ ਦੇ ਜਾਂਦਾ ਹਾਂ।
ਹਾਂ, ਨਾਲੇ ਠੀਕ, ਉਹ ਗੱਲ ਤਾਂ ਸੁਣ।
ਮੈਂ ਝਾੜੂ ਵਾਲਾ। ਪਹਿਲਾਂ ਬੀਬੀ ਕੌਰ ਦੱਸੇ, ਕੁੜੀ ਜੇਲ੍ਹ ਕੱਟੀ ਬੀਬੀ ਕੌਰ ਕਹਿੰਦੀ ਚੀਮਾ ਸਾਹਿਬ
ਉਹ ਨਹੀਂ ਮੰਨਦੀ, ਇਹ ਨਹੀਂ ਵੇ, ਤੂੰ ਛੱਡ, ਉਹ ਛੱਡ ਇਹ ਰੀਲਾਂ, ਉਹ ਆ ਰੀਲਾਂ ਪਾ, ਤੂੰ ਇਹ ਰੀਲਾਂ ਪਾ। ਮੇਰੀ ਗੱਲ ਸੁਣ ਪਹਿਲਾਂ।
ਪਾਉਣੀ ਆ ਰੀਲ
ਨਹੀਂ, ਇਹ ਰੀਲ ਨਹੀਂ ਪੈਣੀ ਹੈਗੀ, ਇਹ ਰੀਲ ਨੂੰ ਛੱਡ ਦੇ, ਰੀਲ ਪਾ ਉਰੇ ਵਾਲੀ। ਉਰੇ ਤੂੰ ਸਾਡਾ ਕੰਮ ਦੱਸ ਵੀ ਕੰਮ ਕਿਵੇਂ ਹੈ।
ਕਹਿਣ ਵਿੱਚ ਹੀ ਆ।
ਹਾਂ, ਘੈਂਟ ਮਿਸਤਰੀ ਨੇ ਕਿਹਾ ਨੀਂਹ ਪੱਥਰ ਰੱਖਿਆ ਪਿਆ ਐ ਕਹ, ਘੈਂਟ ਮਿਸਤਰੀ ਨੇ ਕੰਮ ਸਾਲਾ ਕਿਵੇਂ ਰੱਖੂ
ਦੇਖੋ ਹੈਂ ਵੀ ਕੰਮ ਰੁਕ ਜੂ, ਉੱਪਰ ਦਾ ਗੱਲਬਾਤ ਮੇਰੀ ਚੱਲਦੀ।
ਆ ਸਿਰੇ ਤੱਕ।
ਮੁੱਖ ਮੰਤਰੀ ਪੰਜਾਬ ਦਾ,
ਸਿੱਧੀ ਹੋ ਤੁਰ ਮੱਕੇ ਹੀ ਸਿੱਧੇ ਹੈ।
ਹਾਂ,
ਮੱਕਾ ਮਦੀਨਾ ਸਾਊਦੀ ਅਰਬ, ਆਵਾ ਝਾੜੂ ਵਾਲਾ ਸਿੱਖ ਧਰਮ ਪਤਾ।
ਨਹੀਂ ਹੁਣ ਮੈਨੂੰ ਇਹ ਦੱਸ ਵੀ ਉਹ ਬਾਬੇ ਮੇਰੀ ਗੱਲ ਸੁਣ, ਡਰਿੱਲ ਚਲਾਉਂਗਾ ਕਿ ਐ ਕੁੰਡੀ ਪਾਉਂਗਾ?
ਕੁੰਡੀ ਪਾ ਦੂੰ, ਜੋ ਮਰਜੀ। ਬਾਰਮਾ ਪਤਾ, ਜਿਹੜਾ ਸੁੰਬਾ ਪਤਾ, ਮੈਂ ਕੱਢ ਕੇ ਲਿਆਉਂ ਜੋ
ਹਾਂ, ਸੂੰਬੇ ਨਾਲ ਨਹੀਂ, ਉਹ ਡਰਿੱਲ ਹੈਗੀ ਆਪਣੇ ਕੋਲ ਘਰ ਘਰ ਕਰਨ ਵਾਲੀ।
ਲੈ ਹੁਣ ਜਾ ਘੁਰ ਘੁਰ ਕਰ ਦੂੰ,
ਉਹ ਕੁਰ ਕੁਰ। ਹਾਂ ਹਾਂ, ਸਰਾਖ ਮਾਰੀ ਨਾ ਆਪਾਂ।
ਹੁਣੇ ਕਰੂੰਗਾ। ਆਪਾਂ ਆ ਜਾਓ, ਲੈ ਲੈ ਫੜਾ।
ਹਾਂ, ਟਰੈਕਟਰ ਸਟਾਰਟ ਕਰਨਾ ਪੈਣਾ, ਉਹ ਚੱਕੀ ਡਰਿੱਲ ਐ ਲਾਈਨ ਚ ਮਾਰਨੇ ਪਰ ਹੁਣ।
ਓਹੋ ਮਿਸਤਰੀ,
ਮਿਸਤਰੀ ਉੱਧਰ ਬਾਈ ਬਣਾਉਂਦਾ।
ਉਹ ਚੱਕ ਕੇ ਲਿਆਈ ਮਾੜਾ ਜਿਹਾ, ਉਹ ਬੈਂਚ ਜਿਹਾ ਪਿਆ ਛੋਟਾ ਜਿਹਾ
ਬੈਂਚ ਦੀ ਤਾਂ ਲੋੜ ਹੀ ਨਹੀਂ ਪੈਣੀ ਓਏ।
ਇੱਥੇ। ਹਾਂ, ਲੋੜ ਨਹੀਂ ਬਣੀ ਐ ਗਲੀ 'ਚ। ਚੱਲ ਫੇਰ ਤਾਂ ਠੀਕ।
ਹਾਂ, ਆਚੀਆਂ ਡਬਲ ਟੀਨਾਂ ਉਰੀ ਇਕੱਠੀ ਹੁੰਦੀਆਂ ਬਾਅਦ ਤੇ ਬਾਅਦ ਆ ਲਾਸਟ ਤੇ ਪੈਣੀ ਹੈ ਕਿ ਮੈਂ ਟੀਨਾਂ ਕਾਸ ਹੋ ਗਿਆ ਸਮਝ ਲਾ।
ਹਾਂ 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 ਹਾਂ,
ਆਹ ਤਾਂ ਸਪੋਰਟ ਵਾਲੀ ਉਹ ਆ, ਇਹਦੇ ਚ ਤਾਂ ਬਾਅਦ ਚ ਵੀ ਮਰ ਜਾਉਂਗੇ, ਹਵਾ ਹਵਾ ਆਏਗੀ ਫਿਰ ਇਹਨਾਂ ਨੇ ਸੰਭਾਲ ਰੱਖਣੀ ਆ ਇਹ ਕੰਮ।
ਹੂੰ ਹੂੰ ਹੂੰ, ਇਹ ਵੀ ਗੱਲ ਤੇਰੀ ਠੀਕ ਹੈ।
ਮਾਰਾ ਸਲਫ ਮੈਂ।
ਮਾਰਦੇ ਮਾਰਦੇ ਮਾਰਦੇ।
ਖੜੀ ਹੈ ਨਹੀਂ ਮੈਂ ਕਹਾਂ ਮੈਂ ਇੱਕ ਮਿੰਟ, ਪਿਆਰ ਆ ਮੇਰੇ ਭਾਈ, ਪਿਆਰ ਆ ਮੇਰਾ, ਤੂੰ ਮੇਰਾ ਪੁੱਤ ਨਹੀਂ?
ਘੈਂਟ ਮਿਸਤਰੀ ਬਾਈ ਨੇ ਕੰਮ ਕਰਵਾਤਾ ਮੇਰੇ ਨਾਲ, ਲਾਤਾ ਅੱਧਾ ਘੰਟਾ ਆਪਾਂ ਰੱਜ ਗਿਆ। ਪਿਆਰ ਹਾਏ ਆਏ, ਮੈਂ ਤੇਰਾ ਭਾਈ ਵੀ ਹੈ, ਤੇਰਾ ਪੁੱਤ ਵੀ ਹੈ। ਉਹ ਬਸ ਹੁਣ ਚੱਟੇ ਲਊਂਗਾ।
ਹਾਂ ਹਾਂ, ਪਤਾ ਮੇਰਾ ਪੁੱਤ ਆ, ਭਾਈ ਵੀ ਹੈਗਾ।
ਹਾਂ ਹਾਂ,
ਪਿਆਰ ਆਪਾਂ ਦੇਖੋ, ਮੇਰੇ ਪਿਆਰ ਇੰਨਾ ਨਾ ਬਿਜਲੀ ਮੈਂ ਕਿਹਾ ਪਤਾ ਦੱਸ
ਬਿਜਲੀ ਮਹਿਕਮਾ, ਪਾਪਾ ਜੀ ਨੂੰ ਬਿਜਲੀ ਮਹਿਕਮਾ ਕਹਿੰਦਾ ਏ।
ਪੋਲੀਟੀਕਲ ਸਾਇੰਸ ਪਤਾ ਕੁੰਡੀ ਵੀ ਫੋਰਸ ਵਾਲੇ ਲਾਈ ਵੀ ਸੀ 500 ਦਾ ਜਮਾਨਾ ਕਰ ਮਾਸ ਮੰਨਿਆ ਮੋਦੀ ਪਤਾ ਮਾਤੀ ਮਾਸ ਵੀ ਨੇ ਸਾਡੇ ਕੰਮ ਕਰਦੇ, ਮਿਹਨਤ ਕਰਦੇ।
ਹਾਂ ਹਾਂ,
ਮਾਸ ਪਤਾ ਮਾਸ ਮੰਨਦਾ ਡਾਕਟਰ ਮੈਡਮ
ਉਹ ਤੈਨੂੰ ਹੋਇਆ ਵਾ ਕਿਆ? ਇੰਨੀ ਰੀਲ ਕਦੇ ਪਾਈ ਵੀ ਤੈਂ?
87 ਲੀਡਰ ਆ ਮੈਂ ਬਹੁਤ ਅਸੀਂ ਕੰਮ ਘੈਂਟ ਮਿੱਚੀ ਪਤਾ ਫੋਟੋ ਮੇਰੇ ਨੈਟ 'ਤੇ ਦੇਖੋ।
ਬਹੁਤ ਤਕੜਾ।
ਸਮੇਤ ਸਿੰਘ ਦੁੱਲੋ ਕਾਰਡ ਆ ਮੇਰੇ ਕੋਲ, ਦੁੱਲੋ ਕਾਰਡ ਆ ਐਮਪੀ ਪੰਜਾਬ ਦਾ।
ਅੱਛਾ, ਹੁਣ ਆਪਾਂ ਘਰ ਨੂੰ ਚੱਲੀਏ, ਘਰ ਨੂੰ ਚੱਲੀਏ ਹੁਣ ਆਪਾਂ।
ਘਰ ਨੂੰ ਚੱਲਦੇ ਮੇਤੀ ਕਹੂਗੀ ਬਾਪੂ ਕਹਿੰਦੀ ਤੈਨੂੰ ਜ਼ਰੂਰ ਬੁਲਾਉਂਗੇ ਤੈਨੂੰ ਬਾਪੂ। ਮੇਰੀ ਧੀ ਪਤਾ ਬਾਪੂ ਕਹਿੰਦੀ ਆ।
ਅੱਛਾ, ਮੇਰੀ ਕੁੜੀ ਦੀ ਗੱਲ ਕਰਦਾ?
ਹਾਂ ਮੇਰੀ ਧੀ ਆ, ਪੜ੍ਹੀ ਲਿਖੀ ਆ।
ਅੱਛਾ ਅੱਛਾ,
ਹੁਣ ਡਾਕਟਰ ਨੂੰ ਆਪਣੀ ਧੀਆਂ ਬਾਰੇ ਕਹਿਣਾ ਹੈ ਤੈਨੂੰ ਪਤਾ PhD ਕਰੀ ਵੀ ਪੰਜਾਬ ਯੂਨੀਵਰਸਿਟੀ ਪਤਾ ਮੇਰੇ ਕਾਲਜ ਮਾਤਾ ਕੋਈ ਕਾਲਜ ਲੈਕਚਰਰ, ਮੇਰੇ ਆਨੰਦ ਪ੍ਰਸਾਦ ਲੈਕਚਰਰ ਮੇਰੇ ਕਾਲਜ ਪਤਾ ਲਵਾਣੀ ਪ੍ਰਿੰਸੀਪਲ, ਢਿੱਲੋਂ ਪ੍ਰਿੰਸੀਪਲ।
ਹਾਂ ਇਹ ਵੀ ਗੱਲ। ਹੂੰ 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 ਹੂੰ। ਚੱਲੀਏ ਹੁਣ, ਚੱਲੀਏ ਚੱਲੀਏ ਆਪਾਂ, ਚੱਲੀਏ ਘਰ ਨੂੰ ਹੁਣ।
ਚੱਲ ਹੁਣ ਤੂੰ।
ਲਓ ਜੀ, ਘਰਾਂ ਪਹੁੰਚ ਗਿਆ ਜੀ ਮੈਂ ਤਾਂ ਹੁਣ, ਤੇ ਕੰਮ ਬਹੁਤ ਕਰਿਆ ਅੱਜ, ਮੈਂ ਤਾਂ ਜਮਾਂ ਹੀ ਨਹੀਂ ਕਰਿਆ, ਵਿੱਕੀ ਨੇ ਪੂਰਾ ਜ਼ੋਰ ਲਾਇਆ ਗੱਡ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਤੇ ਕੱਲ੍ਹ ਦਾ ਦਿਨ ਕੰਮ ਰਹਿ ਗਿਆ ਇੱਕ ਹੋਰ ਸਾਡਾ ਹੱਲ, ਕੱਲ੍ਹ ਦੀ ਦਿਹਾੜੀ ਲਾ ਕੇ ਨਾ ਟੀਨਾ ਟੀਨਾ ਦਾ ਨਿਬੜ ਜਾਣਾ, ਉਹਦੇ ਬਾਅਦ ਫਿਰ ਜਾਲੀ ਲਿਆ ਕੇ ਜਾਲੀ ਦਾ ਕੰਮ ਛੇੜਾਂਗੇ ਹੌਲੀ ਹੌਲੀ।
ਤੁਹਾਡੇ ਮੂਹਰੇ ਵੀ। ਅੱਛਾ ਜੀ। ਤੇ ਆਪਾਂ ਸੁਖਬੀਰ ਨੂੰ ਘਰ ਲੈ ਕੇ ਜਾਣਾ ਜੀ ਸਰਕਾਰੀ ਹਸਪਤਾਲ 'ਚ।
ਕਿਆ ਹੋ ਗਿਆ ਇਹਨੂੰ?
ਇਹਦਾ ਜੀ ਟੈਸਟ ਟੁਸਟ ਕਰਾਓ, ਜਿਹੜੀਆਂ ਰਸੋਲੀਆਂ ਉਹਦਾ ਆਪਰੇਸ਼ਨ ਕਰਾ ਦਿਓ। ਹੱਥ ਜੋੜੋ।
ਹਾਏ ਉਹ ਮੇਰੇ ਰੱਬਾ, ਬੰਦਾ ਘਰ 'ਚ ਬਾਅਦ 'ਚ ਵੜਦਾ, ਪਹਿਲਾਂ ਬਾਹਰ ਦੀਆਂ ਟੈਨਸ਼ਨਾਂ ਤਾਂ ਨਿਬੜਦੀਆਂ ਨਹੀਂ, ਘਰ ਦੀਆਂ ਟੈਨਸ਼ਨ।
ਹਾਂਜੀ। ਸਾਰਾ ਦਿਨ ਮੈਂ ਸੁਣਦੀ ਆ, ਸੰਦੀਪ ਤੁਸੀਂ ਮੈਨੂੰ ਸਾਂਭਣਾ ਨਹੀਂ, ਸੰਦੀਪ ਤੁਸੀਂ ਮੈਨੂੰ ਪੁੱਛਣਾ ਨਹੀਂ, ਸੰਦੀਪ ਮੈਂ ਚਲੀ ਜਾਵਾਂ, ਸੰਦੀਪ ਤੇਰੇ ਭਰਾ ਵੀਰ ਜੀ ਨੂੰ ਤਲਾਕ ਦੇ ਦਾਂ, ਸੰਦੀਪ ਮੈਂ ਮਰ ਜਾ, ਮੈਂ ਜਸਮੀਨ ਕੀ ਟੈਨਸ਼ਨ ਆ ਵਿਆਹ ਕਰਦਾ।
ਕੌਣ? ਕਿੱਥੇ? ਨਾ ਅੱਛਾ ਅੱਛਾ ਅੱਛਾ, ਐਂ ਚੱਲੀ ਜਾਂਦਾ ਦਿਮਾਗ 'ਚ ਇਹਦੇ।
ਹਾਂ, ਬੀਬੀ ਤਾਂ ਹੀ ਤਾਂ ਬਦਲਣ ਲੱਗ ਗਿਆ।
ਹਾਂ ਫਿਰ ਨਹੀਂ ਨਹੀਂ ਨਹੀਂ, ਫਿਰ ਇਹਦਾ ਹੱਥ ਹੌਲਾ ਹੋਣੇ ਵਾਲਾ।
ਆ ਮੇਨ ਗੱਲ ਇਹ ਹੈ,
ਪੁੱਛੋ ਜੀ ਇਹਨੂੰ ਹੱਥ ਹੌਲਾ ਕਰਨਾ ਜੀ, ਕਰਵਾਵਾਂ ਇਹਦਾ ਹੱਥ ਹੌਲਾ ਕਰਾਵਾਂ, ਕਰ ਦੇਵਾਂ ਵੀ ਹੱਥ ਹੌਲਾ?
ਹੱਥ ਵਾਲਾ ਨਹੀਂ ਕਰਾਉਣਾ।
ਗੱਲ ਕਰੋ ਜੀ ਇੱਧਰ ਨੂੰ ਬਲੌਗ
ਗੱਲ ਕਰਦੀ ਜੀ, ਹੁਣ ਤੂੰ ਬੋਲਦੀ ਨਹੀਂ ਫਿਰ।
ਮੇਰੇ।
ਮੈਂ ਇਹਨੂੰ ਵਾਰ ਵਾਰ ਕਿਆ ਕਹਿਣਾ ਬਸ।
ਕਿਆ
ਬਸ ਤੂੰ ਤਾਂ ਕਹਿੰਦੀ ਮੈਂ ਚੱਕ ਪੈਣੀ ਆ ਵੀਰ ਜੀ ਨੂੰ।
ਬਥੇਰਾ ਬੋਲਦੀ ਆ, ਕਹਿੰਦੀ ਨਹੀਂ ਵੀ ਮੇਰੇ ਆਪਰੇਸ਼ਨ ਕਰਾ ਦੋ ਭਾਈ।
ਕਿਆ ਕਿਆ ਕਾਹਦੇ ਵਾਸਤੇ?
ਹੂੰ।
ਚੰਗੀ ਭਲੀ ਦਾ ਆਪਰੇਸ਼ਨ ਮੈਂ ਕਹਿਣ ਲੱਗ ਜਾਵਾਂ ਮੇਰਾ ਆਪਰੇਸ਼ਨ ਕਰ ਦਿਓ ਜੀ, ਮੇਰਾ ਆਪਰੇਸ਼ਨ ਕਰ ਦਿਓ, ਡਾਕਟਰ ਤਾਂ ਤੈਨੂੰ ਮਨਾ ਕਰਦੇ, ਕਹਿੰਦੇ ਲੋੜ ਨਹੀਂ ਆਪਰੇਸ਼ਨ ਦੀ।
ਹਾਂ, ਕਰਦੀ ਆ ਮੈਂ ਨਾ।
ਇੱਕ ਵਾਰ ਦਿਖਾਇਆ ਉਹ ਦੁਬਾਰਾ ਸਰਕਾਰੀ ਹਸਪਤਾਲ, ਤੁਸੀਂ ਕਹਿੰਦੇ ਬਹੁਤ ਵਧੀਆ ਡਾਕਟਰ ਆਏ ਹੋਏ ਆ।
ਨਾ ਹੁਣ ਉਧਰ ਹਾਂ ਇਹ 15 ਕੁ ਦਿਨ ਬਾਅਦ ਇਹਦੇ ਹਊਆ ਉੱਠ ਖੜਦਾ, ਫਿਰ ਜੈਸਮੀਨ ਨੂੰ ਲਿਜਾ ਕੇ ਪਿੱਛੇ ਟੈਸਟ ਕਰਵਾ ਕੇ ਲੈ ਕੇ ਆਈ ਹੈ।
ਤੁਸੀਂ ਕਹਿੰਦੇ ਸਰਕਾਰੀ ਹਸਪਤਾਲ 'ਚ।
ਲੈ, ਇੱਕ ਤਾਂ ਇੱਕ ਅਲਟਰਾਸਾਊਂਡ ਕਰਾ ਲਿਆ ਉਹਨੂੰ, ਮੈਂ ਤਾਂ
ਹਾਏ ਓਏ ਅਲਟਰਾਸਾਊਂਡ ਕਰਾ ਲਿਆ, ਅਲਟਰਾਸਾਊਂਡ ਉਹੀ ਹੋ ਜਾਂਦਾ।
ਕਿਸੇ ਡਾਕਟਰ ਨੂੰ ਨਹੀਂ ਦਿਖਾਇਆ, ਕਿਸੇ ਨੇ ਕੁਛ ਨਹੀਂ ਕਰਿਆ।
ਕਾਹਤੇ ਨਹੀਂ ਦਿਖਾਇਆ ਵੀ ਅਲਟਰਾਸਾਊਂਡ ਕਰਾਇਆ ਕਿਉਂ? ਤਾਂ ਫਿਰ ਤੈਂ ਦੇਖਣ ਦਾ ਉਹ।
ਚਮਕੌਰ ਸਰਕਾਰੀ ਹਸਪਤਾਲ 'ਚ ਗਈ ਆ।
ਸੁਖਬੀਰ, ਤੈਂ ਮੇਰੀ ਗੱਲ ਦਾ ਜਵਾਬ ਦੇ, ਤੈਂ ਦੇਖਣ ਦਾ ਕਰਾਇਆ ਕਿਉਂ?
ਸੁਣ ਲਓ,
550 ਰੁਪਇਆ ਕਿਉਂ ਖਰਚਿਆ?
ਜੈਸਮੀਨ ਕਹਿੰਦੀ ਮੰਮੀ ਚੱਲ ਉਰੇ ਦੇਖ ਲੈਣੇ ਸਰਕਾਰੀ ਹਸਪਤਾਲ 'ਚ, ਉੱਥੇ ਚਮਕੌਰ ਡਾਕਟਰ ਨੇ ਕੋਈ ਐਮਰਜੈਂਸੀ 'ਚ ਫਿਰਦਾ।
ਫਿਰ ਇੱਧਰ ਰੋਪੜ ਜਾ ਕੇ ਦਿਖਾ ਲੈਂਦਾ ਤੁਸੀਂ ਦੂਏ।
ਅੱਛਾ, ਫਿਰ ਕਰਾਇਆ ਕਿਉਂ ਤਾਂ?
ਕਹਿੰਦੇ ਆਉਂਦੇ ਨਹੀਂ।
ਜਿਹੜਾ ਮੈਨੂੰ ਫੋਨ ਕਰਕੇ ਕਿਹਾ, ਉਹ ਜਦ ਮੈਂ ਕਹਿੰਦੇ ਪਾਪਾ ਮੰਮੀ ਕਹਿੰਦੀ ਅਲਟਰਾਸਾਊਂਡ ਕਰਾ ਲਈਏ। ਮੈਂ ਕਿਹਾ ਅਲਟਰਾਸਾਊਂਡ ਕਰਾਓ, ਚੈੱਕ ਵੀ ਕਰਾਓ ਕਿਸੇ ਨੂੰ, ਘਰ ਲਿਆ ਕੇ ਥੋੜ੍ਹੇ ਥੱਬੇ ਰੱਖਣੇ ਆ ਉਹ।
ਕਿਹਨੂੰ ਕਰਾਉਂਦੇ? ਦੱਸ ਤਾਂ ਦਿੰਦੇ ਵੀ ਫਲਾਣੇ ਡਾਕਟਰ ਨੂੰ ਦਿਖਾ ਕੇ ਆਏ ਹੋ।
ਮੈਂ ਜੇ ਮੈਨੂੰ ਪੁੱਛਦੇ ਵੀ ਅਲਟਰਾਸਾਊਂਡ ਕਰਾ ਕੇ ਅਸੀਂ ਕਰਨਾ, ਐਂ ਕੰਮ ਕਰਨਾ, ਤੁਸੀਂ ਤਾਂ ਮੈਨੂੰ ਹੁਕਮ ਸੁਣਾਇਆ।
ਪਤਾ ਕਿਆ ਗੱਲ ਆ? ਤੁਸੀਂ ਪਤਾ ਕਿਆ ਕਹਿੰਦੇ ਆ?
ਹਾਂ, ਮੈਂ ਆਪਣੀ ਮਰਜ਼ੀ ਨਹੀਂ ਕਰੂੰਗਾ, ਹੋਰ ਕਿਆ ਕਰੂੰਗਾ ਮੈਂ?
ਆਪਣੀ ਮਰਜ਼ੀ ਕਰਦੇ ਆ। ਨਹੀਂ, ਆਪ ਮੈਨੂੰ ਕਹਿੰਦੇ ਮੈਂ ਤਾਂ ਕਦੇ ਕਰੀਓ ਨਹੀਂ ਮਰਜ਼ੀ।
ਨਹੀਂ, ਮਰਜ਼ੀ ਦਾ ਕਰਨ ਮਤਲਬ ਕਿਆ? ਤੂੰ ਕਿਆ ਚਾਹੁੰਦੀ ਵੀ ਤੈਨੂੰ ਮੈਕਸ ਸਿਟੀ ਦੇ ਵਿੱਚ ਲੈ ਕੇ ਦਿੱਲੀ ਜਾ ਕੇ ਦਾਖਲ ਕਰਾ ਦੇਵਾਂ?
ਆ ਜਾਣਾ ਇਹ ਜੇ ਵੀ ਟਾਈਮ ਲਿਜਾਣਾ ਹੈ ਨਹੀਂ ਪਤਾ।
ਲਿਜਾਣਾ ਹੈ ਨਹੀਂ ਉੱਥੇ। ਤੈਨੂੰ ਸਲਾਹ ਕਿਹਨੇ ਦਿੱਤੀ ਸੀ? ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ।
ਪੀਜੀਆਈ ਲਿਜਾਊਂਗਾ ਤੂੰ ਸਿੱਧਾ ਮੈਨੂੰ ਇੰਨਾ
ਅਲਟਰਾਸਾਊਂਡ ਦੀ ਸਲਾਹ ਕਿਹਨੇ ਦਿੱਤੀ ਸੀ ਤੈਨੂੰ?
ਦੀਦੀ ਉਹ ਕਰਦੀ ਤੀ, ਦੇਖਦੀ ਤੀ ਵੀ ਕਿਤੇ ਅੰਦਰ ਵਧੀਆ ਤਾਂ ਨੀ,
ਦੇਖਣਾ।
ਹਾਂ, ਫਿਰ ਡਾਕਟਰ ਨੇ ਕਿ
ਘਟੀਆਂ ਤਾਂ ਨੀ। ਫਿਰ ਇਹ ਜਦ ਸਰਜੀਤ ਦੇ ਗਏ ਤੇ ਉੱਥੇ ਇੱਕ ਹੈ ਨਹੀਂ ਤੀ ਨਰਸ, ਤੁਸੀਂ ਕਹਿੰਦੇ ਵੀ ਮੈਂ ਹੋਰ ਨੂੰ ਦਿਖਾਉਂਗੇ, ਫਿਰ ਆਪਾਂ ਕਿਹਾ ਤਾਂ ਮੇਲੇ ਤੋਂ ਬਾਅਦ ਦਿਖਾ ਲਾਂਗੇ।
ਮੈਂ ਇਹ ਕਾਂ ਨੂੰ ਝੂਠ ਬੋਲ ਜਾਂਦੇ। ਮੈਂ ਕਦ ਲਿਖ ਕੇ ਗਿਆ ਇਹਨੂੰ ਸਰਜੀਤ ਦੇ?
ਤੁਸੀਂ ਨਹੀਂ ਲੈ ਕੇ ਗਏ, ਜਾਸਮੀਨ ਲੈ ਕੇ ਗਈ ਤੀ।
ਆਹ ਦੇਖ ਲਓ ਜੀ, ਹੁਣ ਦੇਖੋ ਗੱਲ ਇੱਧਰ ਵੀ ਬੱਚੇਦਾਨੀ ਦਾ ਕੇਸ ਆ ਤੇ ਹੱਡੀਆਂ ਵਾਲੇ ਡਾਕਟਰ ਦੇ ਕੋਲ ਘੁੰਮਦੇ ਆ, ਬਹੁਤ ਸਿਆਣੇ ਆ ਜੀ ਇਹ।
ਕਿੱਥੇ ਦੱਸ ਦੇ ਕਿੱਥੇ ਇੰਨੀ ਕੁ ਬਹਿੰਦੀ ਆ।
ਮੈਂ ਦੱਸਿਆ ਤਾਂ ਹੈਗਾ ਵੀ ਕਦਾਨੀਆਂ ਬਹਿੰਦੀ ਆ। ਹੁਣ ਮੈਂ ਕਿਆ ਕਹਿ ਰਹੀ ਹਾਂ? ਹੁਣ ਜਦ ਗੱਲ ਨਹੀਂ ਸੁਣਦੇ।
ਔਖਾ ਕੰਮ
ਆਇਓ ਆ ਫਿਰ ਲੈ।
ਮੰਤਰੀ ਹੈ, ਪ੍ਰਧਾਨ ਸਾਹਿਬ ਹੈ, ਪ੍ਰਧਾਨ ਸਾਹਿਬ ਘਰ ਦਾ ਫੈਸਲੇ ਕਰ ਦੋ।
ਇਹ ਸੱਚਿਆ ਔਖਾ ਕੰਮ ਆ ਜੀ ਤੁਹਾਡਾ। ਬਸ ਤੁਸੀਂ ਕਰਨੀ ਆ, ਤੁਸੀਂ ਮਾਜਰੀ ਕਰਨੀ ਆ ਆਪਣੀ।
ਮੇਰੇ ਕੋਲ ਰੋਜ਼ ਕੇਸ ਆਉਂਦੇ ਆ। ਮਰਜ਼ੀ ਦੀ ਗੱਲ ਨਹੀਂ,
ਆਏ ਕਹਿੰਦੇ ਮਰਜ਼ੀ ਕਰਨੀ ਹੈ, ਜੇ ਮਰਜ਼ੀ ਕਰਨੀ ਹੁੰਦੀ ਨਾ ਹੁਣ ਨੂੰ ਕਦੇ ਗੋਲੀ ਕਰਦੇ ਜਿਹੜੀ।
ਤੁਸੀਂ ਮੇਰੀ ਗੱਲ, ਅੱਛਾ ਮੇਰੀ ਗੱਲ ਦਾ ਜਵਾਬ ਦੇ, ਅਲਟਰਾਸਾਊਂਡ ਕਿਉਂ ਕਰਵਾਇਆ ਤੂੰ?
ਹਾਂ, ਕਰਾਉਣਾ ਤਾਂ ਡਾਕਟਰ ਨੇ ਖੁਦ ਕਿਹਾ ਵੀ 6 ਮਹੀਨੇ ਬਾਅਦ ਤੁਸੀਂ ਕਰਾਉਣਾ ਹੀ।
ਤਕਲੀਫ ਸੀ।
ਕਰਾ, ਫਿਰ ਜਾ ਕੇ ਡਾਕਟਰ ਨੂੰ ਦਿਖਾਉਣਾ ਵੀ ਤਾਂ।
ਹਾਂ,
ਜਿਹੜੇ ਡਾਕਟਰ ਨੇ ਤੈਨੂੰ ਇਹ ਗੱਲ ਕਹਿੰਦਾ 6 ਮਹੀਨੇ ਬਾਅਦ ਅਲਟਰਾਸਾਊਂਡ ਕਰਾਓ, ਉਹਦੇ ਕੋਲ ਕਿਉਂ ਨਹੀਂ ਗਏ?
ਕੋਈ ਨਹੀਂ, ਹੁਣ ਚੱਲਦੇ ਚੱਲ, ਹੁਣ ਆਈ ਵੀ ਹੈ ਉਹ ਸ਼ਾਮ ਨੂੰ 6 ਵਜੇ ਬੈਠ।
ਮੈਂ ਜਾਣਾ ਦੇਖੇ ਜਿਹਨੇ ਅਲਟਰਾਸਾਊਂਡ ਕਰਾਇਆ ਉਹਨੂੰ ਲੈ ਜਾ ਨਾਲ।
ਆ ਦੇਖ, ਮੈਂ ਜਾਣਾ ਕਹਿੰਦਾ ਦੇਖ।
ਨਹੀਂ ਮੈਨੂੰ ਹਾਏ ਰੱਬਾ ਮੇਰੇ ਓਏ, ਮੇਰੀ ਗੱਲ ਤਾਂ ਮੰਨਣੀ ਨਹੀਂ
ਨਹੀਂ, ਜੀਵਨ ਸਾਥੀ ਕਿਹਦੀ ਹੈ? ਜੀਵਨ ਸਾਥੀ ਕਿਹਦੀ ਹੈ? ਮੰਨਦੇ
ਇਹਦੀ ਤਾਂ ਹੈ ਨਹੀਂ ਕੋਈ ਜ਼ਿੰਮੇਵਾਰੀ।
ਨਾ, ਮੇਰੀ ਗੱਲ ਤਾਂ ਕੋਈ ਮੰਨਣੀ ਨਹੀਂ।
ਹਾਂ, ਆਏ ਕਹਿੰਦਾ ਬਸ ਮੇਰੀ ਨਹੀਂ ਮੰਨਣੀ, ਜੇ ਨਾ ਮੰਨਣੀ ਹੁੰਦੀ ਨਾ ਹੁਣ ਬਸ।
ਮੰਨਦੇ ਆ ਤੁਹਾਡੀ।
ਫੇਰ ਹੁਣ ਨੂੰ ਬਸ ਹਾਂ, ਆਵਾ ਹੁਣ ਨੂੰ ਬਸ ਹਾਂ।
ਹਾਂ, ਤਲਾਕ ਦੇ ਦੇਣਾ, ਤਲਾਕ ਦੇ ਦੇਣਾ ਤਾਂ ਤੁਹਾਨੂੰ ਕਹਿੰਦੀ।
ਲੈ ਪਤਾ ਨਹੀਂ ਕਿਆ ਹੋਇਆ ਵਾ।
ਹੁਣ ਤੁਸੀਂ ਗਰਮ ਨਾ ਹੋਵੋ, ਗੱਲ ਮੇਨ ਮੁੱਕਦੀ ਹੈ।
ਮੈਂ ਨਹੀਂ ਗਰਮ ਹੁੰਦਾ, ਗੱਲ ਨੂੰ ਆਪਣੇ ਦਿਮਾਗ ਤੇ ਰੱਖੋ। ਜੇ ਤਾਂ ਕਰਨੀ ਮਰਜ਼ੀ ਕਰੀ ਜਾਓ, ਫਿਰ ਜਿੱਥੇ ਮਰਜ਼ੀ ਮਰੋ ਨਾ ਮਰੋ।
ਇਹਨੂੰ ਐ ਕੁਝ ਮਰਜ਼ੀ ਕਰਨੀ ਤਾਂ ਨਾ, ਮੈਂ ਤਾਂ ਕਦੇ ਕਰੀ ਨਹੀਂ ਮਰਜ਼ੀ।
ਤੂੰ
ਮਰਨੇ ਤਾਂ ਆ ਗਈ, ਮਰਜ਼ੀ ਕਦੇ ਕਰੀ ਆ?
ਅਲਟਰਾਸਾਊਂਡ ਕਿਉਂ ਕਰਵਾਇਆ ਮੇਰੀ ਮਰਜ਼ੀ ਤੋਂ ਬਗੈਰ?
ਮੈਨੂੰ ਨਹੀਂ ਪਤਾ ਭਾਈ, ਲੱਗ ਜਾ।
ਮੈਂ ਤਾਂ ਚਲੋ ਠੀਕ ਹੈ ਜੀ, ਗੱਲ ਕਹਿੰਦੀ ਲੰਘ ਜਾ, ਗੱਲ ਨਿਬੜ ਗਈ ਬਸ।
ਅਲਟਰਾਸਾਊਂਡ ਕਿਉਂ ਕਰਵਾਇਆ?
ਕਿਉਂ
ਕਿਉਂ ਕਰਵਾਇਆ? ਕਿਆ ਗੱਲ ਵੀ 500 ਰੁਪਏ ਜੇਬ ਤੇ ਲਾਤਾ।
ਜੇ ਕਰਵਾਇਆ ਤਾਂ ਫਿਰ ਮਰ ਜਾਂਦੀ, ਡਾਕਟਰ ਕੋਲ ਵੀ ਜਾਏ ਆਉਂਦੀ।
ਹਾਂ,
ਹਾਏ ਹਾਏ,
500 ਰੁਪਏ ਜੇਬ ਤੇ ਲਾਤੇ।
ਜੇ ਕੋਈ ਕੰਮ ਕਰਵਾਇਆ ਤਾਂ ਫਿਰ ਉਹਨੂੰ ਸਿਰੇ ਵੀ ਲਾਓ ਨਾ।
ਉਹ ਕਹਿੰਦੀ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਕਿਤੇ ਹੋਰ ਨਹੀਂ ਜਾ ਸਕਦੀ।
ਫਿਰ ਮੈਂ ਅਲਟਰਾਸਾਊਂਡ ਵੀ ਮੇਰੇ ਗਲੇ ਕਰਾਉਂਦੀ।
ਚੱਲ ਠੀਕ ਆ, ਗਲਤੀ ਹੋ ਗਈ, ਅੱਗੇ ਤੇ ਤੁਹਾਡੇ ਨਾਲ ਹੀ ਕਰਾਊਗੀ।
ਹਾਂ, ਕਰਵਾ ਕਰਵਾਉਣਾ ਹੀ ਨਹੀਂ ਤੇ ਨਹੀਂ ਕਰਵਾਉਣਾ ਹੀ ਨਹੀਂ ਤਾਂ
ਠੀਕ ਆ, ਹੁਣ ਤਾਂ ਹੋ ਗਿਆ 1.5 ਮਹੀਨਾ ਕਰਾਏ ਨੂੰ। ਚੱਲ ਹੁਣ ਤੂੰ ਦੂਏ ਪਾਸੇ ਨੂੰ, ਜੇ ਉਹ ਕਹਿੰਦਾ ਮੈਂ ਲੈ ਕੇ ਜਾਊਂਗਾ, ਉਹ ਕਹਿੰਦੀ ਲੈ ਕੇ ਨਹੀਂ ਜਾਣਾ।
ਲਿਖਾ ਕੇ ਲੈ ਲਾ, ਲਿਖਾ ਕੇ ਲੈ ਲਾ, ਮੇਰਾ ਨਹੀਂ ਕਰਦਾ।
ਬਸ ਚੰਗਾ ਜੀ, ਇਹ ਤਾਂ ਕਲੇਸ਼ ਹੋ ਗਿਆ ਜੀ।
ਮੇਰਾ ਖਹਿੜਾ ਛਡਾਓ ਤੁਸੀਂ, ਦੀਦੀ ਨੂੰ ਦਿਖਾਓ ਬਸ।
ਬਾਈ ਮੇਰਾ ਖਹਿੜਾ ਤੂੰ ਛਡਾ ਦੇ, ਸਿੱਧੀ ਜੀ ਗੱਲ ਹੈ। ਮੈਂ ਤਾਂ ਆਪਣਾ ਖਹਿੜਾ ਛਡਾ ਲਿਆ ਹੋਇਆ ਹੁਣ। ਬਾਈ ਇਹਨਾਂ ਨੇ ਮਰਜ਼ੀ ਕਰ ਲਈ ਆਪਣੀ, ਆਪਾਂ ਮਰਜ਼ੀ ਦਾ ਆਪਣਾ ਸੱਤ ਨੰਬਰ।
ਫੇਰ ਮੇਰੀ ਮਾਂ ਕੋਲ ਭੇਜ ਦੇ ਮੈਨੂੰ।
ਚੱਲ ਤੈਨੂੰ ਭੇਜ ਦਿੰਦਾ ਤੇਰੀ ਮਾਂ ਕੋਲ, ਚੱਲ ਹੁਣੇ ਛੱਡ ਕੇ ਆਵਾਂ, ਛੱਡ ਕੇ ਆਵਾਂ ਤੈਨੂੰ।
ਹਾਂ, ਕਹਿੰਦੇ ਤੇਰੇ ਕੋਲ ਮਰਜ਼ੀਆਂ ਕਰੀਆਂ।
ਛੱਡ ਕੇ ਆਵਾਂ ਤੇਰੀ ਮਾਂ ਕੋਲ?
ਦਵਾਉਗੀ ਦਵਾਈ।
ਪਤਾ ਨਹੀਂ ਕਿਹੜੀ ਦਵਾਈ ਕਾਹਦੀ, ਪਤਾ ਲੱਗਦਾ ਨਹੀਂ ਕੁਛ।
ਦਿਖਾਉਣਾ ਤਾਂ ਹੈਗਾ ਹੀ ਹੈ। ਹੁਣ ਤੁਸੀਂ ਠੰਡੀ ਕਰ ਦੋ, ਕਿਉਂ ਗੁੱਸਾ ਲੈ ਜਾਂਦੇ ਹੋ ਉਹਨੂੰ?
ਮੈਂ ਕਿਉਂ ਕਰਾਂ ਠੰਡੀ? ਮੈਨੂੰ ਦੱਸ, ਮੇਰੇ ਨੌਲੇਜ ਤੋਂ ਬਾਹਰ ਆ ਕੰਮ।
ਠੀਕ ਹੈ।
ਜਿਹੜੀ ਗੱਲਾਂ ਮੈਨੂੰ ਡਾਕਟਰ ਨੇ ਕਹੀਆਂ ਮੈਨੂੰ, ਮੈਂ ਉਹਦੇ ਹਿਸਾਬ ਨਾਲ, ਉਹ ਕਹਿੰਦੇ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ ਹੈਗੀ।
ਪੁੱਤ ਨਹੀਂ ਹੁੰਦਾ।
ਇਹਨੇ ਬਸ ਇਹਨੇ ਆਪਣੀ ਨਾ ਗੱਲ ਬਣਾਈ ਹੋਈ ਹੈ, ਬਸ ਆਪਣੀ ਗੱਲ ਬਣਾ ਰੱਖੇ। ਜਦ ਮਨ ਦੇ ਵਿੱਚ ਕੋਈ ਵਹਿਮ ਪੈਦਾ ਹੋ ਜਾਂਦਾ ਨਾ, ਫਿਰ ਉਹਦਾ ਕੋਈ ਹੱਲ ਨਹੀਂ ਹੋਇਆ ਕਰਦਾ ਹੁੰਦਾ ਕਦੇ ਵੀ।
ਕੋਈ ਨਹੀਂ।
ਚਲੋ ਵਹਿਮ ਵੀ ਘਰ ਘਰ ਵਾਲੇ ਕਰਦਾ ਹੁੰਦਾ।
ਚੱਲ ਫਿਰ ਕੋਈ ਨਾ, ਚਲੋ ਠੀਕ ਆ।
ਉਹ
ਫਿਰ ਵਹਿਮ ਮੈਂ ਕੱਢ ਦੇ ਨਿੱਕ।
ਇਹਦੇ ਵਿੱਚ ਕਿਆ ਲੈਣਾ?
ਆ ਦੇਸੀ ਦਵਾਈ ਲੈ ਕੇ, ਮੈਂ ਦੇਸੀ ਦਵਾਈ ਲੈ ਕੇ ਆਇਆ, ਖਾ
ਚਲ ਮੈਂ ਨਹੀਂ ਲੈਣਾ ਕੁਛ ਵੀ। ਹਾਂ,
ਆਇਆ ਟੋਪੀ ਕਿਹਦੀ ਆ ਦੀਦੀ ਵਾਲੀ?
ਦੀ ਦੇ ਦੁੱਧ ਟੋਪੀਆਂ ਨੇ
ਆਹ 100 ਰੁਪਏ ਦੀ ਟੋਪੀ ਦੇ ਵਿੱਚ ਲਗਾਟ ਪਾ ਕੇ ਲੈ ਕੇ ਆਇਆ।
ਲਕਾਟ ਖਾ ਕੇ ਦੇਖੋ ਕਿਆ ਚੀਜ਼ ਹੈ।
ਫੇਰ ਗੱਲ ਕਰਿਓ। ਆ ਲੈ
ਸਾਰੀਆਂ ਬਿਮਾਰੀਆਂ ਦਾ ਹੱਲ ਆ, ਸਾਰੀਆਂ ਬਿਮਾਰੀਆਂ ਦਾ ਹੱਲ, ਸਾਰੀਆਂ ਬਿਮਾਰੀਆਂ ਦਾ ਹੱਲ ਇਹਦੇ ਚ ਆ।
ਧੋ ਤਾਂ ਲਵੋ, ਧੋ ਤਾਂ ਲਵੋ। ਬਸ
ਵਾਹ,
ਹੁਣ ਸੁਖਵੀਰ ਕੌਰ ਦੇ ਕੋਲ ਬੋਲ ਨਹੀਂ ਲੱਗਦੀ ਇਹ ਤਾਂ ਮੂੰਹ ਕਰਕੇ।
ਲੱਡੂ। ਐ ਨਾਟਕ ਦਾ ਟਕਾ ਟਕਾਈ, ਮੇਰੀ ਮਾਂ ਕੋ ਛੱਡਿਆ ਮੈਨੂੰ, ਐ ਕੱਦ ਉਹ ਕੱਦ ਐ, ਮੈਨੂੰ ਸਾਰਿਆਂ ਨੂੰ ਓਰੀਜਨਲ ਲੱਗਦਾ ਦਾ ਕੰਮ, ਐ ਓਰੀਜਨਲ ਹੈ।
ਨਾਟਕ ਹੈ। ਨਾਟਕ ਨੂਟਕ ਕੋਈ ਨਹੀਂ ਤਾਂ।
ਹਾਂ, ਦੇਖਿਆ, ਮੂੰਹ 'ਚ ਪਾਇਆ ਹੋਇਆ ਵੀ ਬੋਲਣ ਲੱਗ ਗਈ।
ਹਾਂ।
ਲੱਡੂ ਮੂੰਹ 'ਚ ਪਾਇਆ ਹੋਇਆ ਵੀ ਬੋਲਦੀ ਹੈ।
ਹਾਂ, ਤੁਸੀਂ ਠੀਕ ਹੋ? ਢੂਹੀ ਤੁਹਾਡੀ
ਮੈਨੂੰ ਪੁੱਛੀ ਨਾ ਕਿੰਨੇ ਕੁ ਕਹਿਣ, ਕਿਹੜੇ ਡਾਕਟਰ ਕੋਲ ਗਏ ਤੁਸੀਂ, ਫਲਾਣਾ ਢਿਮਕਾ।
ਇਹ ਹੈ ਐ
ਮੇਰੀ ਗੱਲ ਸੁਣੋ, ਅੱਧਾ ਪਿੰਡ ਮੇਰੀ ਖਬਰ ਪੁੱਛ ਗਿਆ ਬਾਹਰ ਤੇ ਮੈਨੂੰ ਕਿੰਨਿਆਂ ਦੇ ਫੋਨ ਆਲੇ ਵੀ ਭਾਜੀ ਕਿਆ ਹੋਇਆ ਤੁਹਾਡੇ, ਸੱਟ ਤਾਂ ਨਹੀਂ ਲੱਗੀ ਬਹੁਤ ਹੀ, ਫਲਾਣਾ ਢਿਮਕਾ।
ਕਿ ਮੈਂ ਮੰਨ ਮੈਂ ਮੰਨਦੀ। ਦੀਦੀ ਕਹਿੰਦੀ ਮੈਂ ਸਵੇਰੇ ਤੇਰੇ ਵੀਰ ਜੀ ਨੂੰ ਕਿਹਾ ਲੈ ਮੂੰਹ ਮਾਰਦਾ, ਕਹਿੰਦੇ ਨਾ
ਹਾਂ ਹਾਂ ਹਾਂ, ਜਦ ਮੇਰੇ ਦਰਦ ਹੁੰਦਾ ਤਾਂ ਇਹਨਾਂ ਨੇ ਹੋਰ ਦੱਬਣਾ ਤਾਂ
ਜਵਾਬ ਦਿੱਤਾ ਤਾਂ ਜਵਾਬ ਦਿੱਤਾ ਤਾਂ
ਬਸ ਮੈਂ
ਮੁੜ ਕੇ ਤਾਂ ਐਂ ਤਾਂ ਹੁੰਦਾ ਵੀ ਉਹ ਤੁਸੀਂ ਡਾਕਟਰ ਕੋਲ ਜਾਇਆ ਹੋਣਾ ਤਾਂ ਕਿਸੇ ਕੋਲ ਤੁਹਾਡੇ ਦਰਦ ਹੁੰਦਾ ਹੋਣਾ, ਫਲਾਣਾ ਢਿਮਕਾ, ਵਿੱਕੀ ਨੂੰ ਪੁੱਛ ਕੇ ਦੇ ਜਾਂ ਮੈਂ ਐਂ ਕਰਦਾ ਚੱਕਦਾ ਝਗਿਆੜ ਵੱਜਦੀ ਸੀ ਮੇਰੀ ਉੱਤੇ।
ਟੀਕਾ ਲਾ ਕੇ ਆਂਦੀ ਤੁਸੀਂ। ਦੀਦੀ ਟਾਈਮ ਤੋਂ ਸੀ ਕਹਿੰਦੇ ਤੁਸੀਂ ਵੀ ਟੀਕਾ ਲਵਾ ਲਈ ਵੀਰ ਜੀ ਨੂੰ।
ਇਹ ਤਾਂ ਆਪਣਾ ਆਪ ਕਰ
ਹਾਂ, ਗੱਲਾਂ ਬਣਾਈ ਜਾ, ਨਾਲੇ ਅੱਖਾਂ ਦੱਬੀ ਜਾਂਦੀ ਇਹਨੂੰ।
ਲੈ
ਲੈ ਵੀਡੀਓ 'ਚ ਨੰਬਰ ਬਣਾਉਣ ਦੀ ਮਾਰੀ ਕਿਨੇ।
ਇਹਨੇ ਆਪਣਾ ਆਪ ਕਰ ਲੈਣਾ ਤਾਂ। ਮੈਂ ਤਾਂ
ਮੈਂ ਤਾਂ ਸੁਖਬੀਰ ਤੈਨੂੰ ਕਿਹਾ ਨਹੀਂ ਵੀ ਤੂੰ ਮੈਨੂੰ ਪੁੱਛ ਡਾਕਟਰ ਕੋਲ ਲੈ ਕੇ ਜਾ।
ਮੁੱਕਣਾ ਤਾਂ ਜਾਣਾ।
ਮੈਂ ਤਾਂ ਆਪਣੀ ਮਰਜ਼ੀ ਕਰਦਾ, ਮੈਂ ਚਾਹੇ ਡਾਕਟਰ ਕੋਲ ਜਾਵਾਂ ਨਾ ਜਾਵਾਂ।
ਇਸ ਵਾਰ ਤੁਸੀਂ ਚੁਣ ਚੁਣ ਕੇ ਲਿਆਏ ਮਿੱਠੇ ਪਏ ਆ।
ਤਾਂ ਹੀ ਟਾਈਮ ਲੱਗਦਾ ਇਹਨੂੰ।
ਇਹ ਤਾਂ ਗੱਲ ਹੈ, ਟਾਈਮ ਲੱਗਦਾ ਉੱਥੇ। ਚਲੋ ਜੀ ਠੀਕ ਆ ਜੀ, ਹੁਣ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਨਾਮ ਦੇਤਾ ਜੀ, ਅਸੀਂ ਕੰਮ ਕਰਕੇ ਆਏ ਸਵੇਰ ਦੇ, ਆਉਂਦੀ ਸਾਰੇ ਕਲੇਸ਼ ਸ਼ੁਰੂ ਕਰ ਲਿਆ ਜੀ। ਜਨਾਨੀਆਂ ਦਾ ਵੈਸੇ, ਜਨਾਨੀਆਂ ਦਾ ਕੰਮ ਵੈਸੇ ਇਹੀ ਹੁੰਦਾ ਜ਼ਿਆਦਾਤਰ ਜਿਹੜੀਆਂ ਸਾਡੇ ਨੇੜੇ।
ਕਲੇਸ਼ ਨਹੀਂ, ਮੇਰੇ ਕੋਲ ਰੋਜ਼ ਕੇਸ ਆਉਂਦੇ ਆ, 10 ਕੇਸ ਆ ਜਾਂਦੇ ਆ ਦਿਹਾੜੀ 'ਚ।
ਸਾਰੀਆਂ ਜਨਾਨੀਆਂ ਦਾ ਨਹੀਂ ਹੁੰਦਾ, ਬਹੁਤ ਸਿਆਣੀਆਂ ਜਨਾਨੀਆਂ ਵੀ ਹੈਗੀਆਂ। ਔਰ ਉਹ ਭੈਣ ਦੇ, ਭੈਣ ਨੇ ਗੁੱਸਾ ਕਰਦਾ ਦੇਖੋ ਆ ਲੈ ਲੈ, ਤੂੰ ਕਿਹੜਾ ਭੈਣ ਗੁੱਸਾ ਕਰਦੀ ਹੈ ਨਾ? ਮੈਂ ਤੁਹਾਨੂੰ ਥੋੜ੍ਹਾ ਕਹਿੰਦਾ, ਮੈਂ ਤਾਂ ਇਹਨਾਂ ਨੂੰ ਕਹਿੰਦਾ ਤਾ।
ਹੋਰ ਅਸੀਂ ਵਾਧੂ ਆ।
ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।